ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਪਤਾ ਹੀ ਸਾਰਿਆਂ ਨੂੰ ਇੰਡੀਆ ਆਏ ਹੋਏ ਸੀ, ਦੋ ਢਾਈ ਮਹੀਨੇ ਹੋ ਗਏ ਆਇਆਂ ਨੂੰ, ਤੇ ਹੁਣ ਜਾਣ ਨੂੰ ਜੀਅ ਵੀ ਨਹੀਂ ਕਰਦਾ ਤੇ ਜਾਣਾ ਵੀ ਪੈਣਾ। ਤੇ ਹੁਣ ਪੈਕਿੰਗ ਸ਼ੁਰੂ ਕੀਤੀ ਆ, ਜੋ ਜੋ ਆਪਾਂ ਸਮਾਨ ਲੈ ਕੇ ਜਾਣਾ। ਕੁੱਕਰ ਲਿਆਂਦਾ, ਆਪਾਂ ਵੀਡੀਓ ਪਾਈ ਸੀ, ਮੋਗੇ ਤੋਂ ਲਿਆ ਸੀ ਸਮਾਨ ਭਾਂਡਿਆਂ ਦਾ, ਬਹੁਤ ਸੋਹਣਾ ਸਮਾਨ ਆ। ਤੇ ਹੁਣ ਦੇਖੋ ਖਲਾਰਾ ਦੇਖੋ, ਜਦੋਂ ਉਧਰੋਂ ਆਉਣਾ ਸੀ ਹਨਾ, ਉਦੋਂ ਵੀ ਕਿੰਨਾ ਖਲਾਰਾ ਸੀ, ਤੇ ਹੁਣ ਇਧਰੋਂ ਜਾਣਾ ਤਾਂ ਵੀ ਕਿੰਨਾ ਖਲਾਰਾ, ਜਾ ਕੇ ਸਾਂਭਾਂਗੇ ਫੇਰ ਕਿੰਨਾ ਖਲਾਰਾ।
ਬਸ ਏਦਾਂ ਹੀ ਅੱਧੀ ਜ਼ਿੰਦਗੀ ਲੰਘ ਜਾਂਦੀ ਆ।
ਆਹੀ ਲੰਘ ਜਾਣੀ ਰਾਹਾਂ 'ਚ ਤੁਰੇ ਫਿਰਦਿਆਂ ਦੀ ਤੇ ਜਹਾਜ਼ ਦੇ ਹੂਟੇ ਲੈਂਦਿਆਂ ਦੀ।
ਸਹੀ ਗੱਲ ਆ।
ਚਲੋ ਪ੍ਰਮਾਤਮਾ ਸਾਰਿਆਂ ਨੂੰ ਹੂਟੇ ਦਵਾਵੇ ਜਹਾਜ਼ਾਂ ਦੇ। ਤੇ ਕਰਦੇ ਆ ਹੁਣ ਪੈਕਿੰਗ ਸ਼ੁਰੂ, ਹੌਲੀ ਹੌਲੀ ਕਰਨੀ ਪੈਣੀ ਆ। ਲਓ ਜੀ, ਤਕਰੀਬਨ ਤਕਰੀਬਨ ਹੋ ਗਈ ਪੈਕਿੰਗ। ਦੇਖਦੇ ਹਾਂ, ਹਜੇ ਤਾਂ ਹੋਰ ਰਹਿੰਦਾ ਸਮਾਨ, ਲੈ ਕੇ ਆਵਾਂਗੇ, ਬਹੁਤ ਖਲਾਰਾ ਹੋ ਜਾਂਦਾ ਹੈ। ਲਓ ਜੀ, ਸਾਡੀ ਜਾਣ ਦੀ ਹੋ ਗਈ ਤਿਆਰੀ ਵਾਪਸ, ਸਮਾਨ ਦੀ ਹੋ ਗਈ ਪੈਕਿੰਗ। ਅਸੀਂ ਕਿਹਾ ਦਿਓਰ ਭਰਜਾਈ ਦਾ ਇਕੱਠਿਆਂ ਹੂੰ ਦਿਓਰ ਭਰਜਾਈ ਦਾ ਇਕੱਠਿਆਂ ਦਾ ਮਨਾ ਲਈ।
ਨਾਲ ਹੀ ਉਹਦਾ ਦਿਓਰ ਤੇ ਭਰਜਾਈ ਦਾ,
ਸਹੀ ਪਿਆ ਵਾ, ਇਹਦੇ ਵਿੱਚੋਂ ਸੁੱਕ ਕੱਢ ਕੇ ਰੱਖ, ਕੱਢ ਕੇ ਰੱਖ ਪੁੱਤ।
ਕੱਢ ਹਾਂ ਸੁੱਕੀ ਤੇ ਐਂ ਕੱਢ ਲਈਏ।
ਪੁੱਤ ਪਿੱਛੇ ਹੱਥ ਨਾ ਮਾਰ ਦਿਓ ਚੰਗਾ। ਹਾਂ, ਖੋਲ ਦੋ, ਖੋਲ ਦੋ, ਖੋਲ ਦੋ। ਤੇ ਸਾਡੇ ਬੱਚਿਆਂ ਦਾ ਜਨਮ ਦਿਨ ਵੀ ਅਸੀਂ ਕਿਹਾ ਨਾਲ ਨਾਲ ਮਨਾ ਲਈਏ। ਨਹੀਂ ਹੁਣ ਉਹਨੇ ਲੇਟ ਕਿਉਂ ਆਉਣਾ ਗੱਡੀ ਵਾਲੇ ਨੇ? ਬੈਠੋ ਬੈਠੋ, ਜਸਪ੍ਰੀਤ ਬੈਠ।
ਉਹ ਨਹੀਂ ਸੁੱਕ ਰਿਹਾ।
ਆਵੇ ਇਹਦੇ ਚ ਰੋਟੀ ਪਾ ਲਾਂਗੇ ਪਰਮਜੀਤ। ਆ ਇੱਥੇ ਰੱਖ ਦਿੰਨੀ ਮੈਂ। ਜਾਣ ਨੂੰ ਜੀ ਨਹੀਂ ਕਰਦਾ ਪਰ ਜਾਣਾ ਪੈਣਾ। ਬਹਿ ਜਾ। ਇਹ ਦੋਨਾਂ ਅਮਰਪ੍ਰੀਤ ਤੂੰ ਵੀ ਬਹਿ ਜਾ ਉੱਥੇ ਨਾਲ, ਦੋਨਾਂ ਭੈਣ ਭਰਾਵਾਂ ਦਾ ਜਨਮ ਦਿਨ ਆ।
ਕੈਮਰੇ ਸਾਰੇ ਚੱਲਣਗੇ।
ਲੈ ਆ ਲੈ, ਕੁਰਸੀ ਲੈ ਲੈ ਨਾਲ।
ਮੇਰੇ ਕੈਮਰੇ ਮਨਦੀਪ ਆਇਆ ਤੇਰੇ।
ਹੈਂ,
ਹਾਂਜੀ, ਫੋਟੋ ਲੱਗ ਲੱਗ ਗਿਆ ਦੋ।
ਨੇੜੇ ਨੂੰ ਹੋ ਜਾ ਨਾ, ਇੱਧਰ ਨੂੰ ਕਰ ਲਾ, ਸੈੱਟ ਕਰ ਲਾ। ਚਲੋ ਮਨਪ੍ਰੀਤ ਹੋਰ ਇੱਧਰ ਹੋ ਜਾ। ਹਾਂ ਚਲੋ, ਨੇੜੇ ਆ ਜਾਓ ਤੁਸੀਂ ਵੀ ਸਾਰੇ।
ਮੇ ਮੇਰੇ ਕੈਮਰੇ ਵਾਲਾ ਫੋਟੋ
ਹਾਂ ਹਾਂ, ਤੇ ਬਾਹਰ ਬਣਾਉਣਾ।
ਮੂਵੀ ਵਾਲੇ ਅਲੱਗ ਆ, ਫੋਟੋਆਂ ਖਿੱਚਣ ਵਾਲੇ ਅਲੱਗ ਆ।
ਸੁਖਪ੍ਰੀਤ ਅੱਧਾ ਕੱਟਿਆ ਗਿਆ, ਖੜ ਜਾ ਮਾੜਾ ਜਿਹਾ। ਮਾੜੇ ਸਾਹਮਣੇ ਦੇਖਿਓ, ਸੁਖਪ੍ਰੀਤ ਦੀ ਫੋਟੋ ਨਹੀਂ ਚੱਲਣਾ ਆਖਰੀ ਆਈ।
ਹਾਂਜੀ ਹਾਂਜੀ ਹਾਂਜੀ, ਚਲੋ ਜੀ, ਹੁਣ ਨੇੜੇ ਆ ਜਾਓ ਸਾਰੇ।
ਹੁਣ ਮੈਂ ਖੋਲਦੀ ਆ। ਹਾਏ ਆ ਫੋਟੋ।
ਐਵੇਂ ਆਇਆ ਸੁੱਖ
ਸਹੀ ਆ।
ਚੱਲ ਸੌ ਜਾ, ਸੌ ਜਾ, ਸੌ ਜਾ। ਕਰੀ ਨਹੀਂ ਦੀ ਗੱਲ। ਓਏ ਓਏ ਓਏ,
ਖੜ ਜਾ, ਮੈਨੂੰ ਵੀਡੀਓ ਬਣਾ ਲੈਣ ਦੋ।
ਉਧਰ ਵੇਖੋ।
ਓਏ ਓਏ ਓਏ।
ਚਲੋ ਕੱਟੋ, ਪਹਿਲਾਂ ਸੁਖਪ੍ਰੀਤ ਕੱਟੂਗਾ। Happy birthday to you, happy birthday to you, happy birthday to you.
Happy
Viraj ਨੂੰ ਵੀ ਬਿਠਾ ਲੈਣਾ ਹੈ। ਹੁਣ ਜਸਪ੍ਰੀਤ ਕੱਟੂਗੀ। ਹੁਣ ਜਸ। Happy birthday to you. ਬੱਚਿਆਂ ਨੇ ਤਾਂ ਰੌਣਕ ਲਾਤੀ। ਆ ਜਾ, ਤੂੰ ਮਗਰ ਰਹਿ ਗਿਆ। ਕਿੰਨੀ ਰੌਣਕ ਲਾਤੀ ਦੋਨਾਂ ਜਾਣਿਆਂ ਨੇ।
ਇੱਕ ਤੁਹਾਡੀ ਕਰ ਦੇਣੀ, ਖੜ ਜਾ। ਤੁਹਾਡੇ ਤਿੰਨਾਂ ਨੇ ਕੀਤੀ।
ਇੱਧਰ ਵੀ ਖਵਾਓ ਵੀਰੇ ਨੂੰ।
ਤੁਹਾਡੇ ਦੋਵਾਂ ਦੀ ਕਰਾਂ? ਚਲੋ।
ਉਹ ਵਾਹ, ਵੱਡਾ ਸਾਰਾ ਭਰੀ ਬੈਠਾ।
ਮਨਪ੍ਰੀਤ ਦੀ ਕਰਾਂ।
ਚਲੋ ਜੀ, ਮੂੰਹ ਵੀ ਮਿੱਠਾ ਕਰਾ ਦਿਓ।
ਮੈਂ ਕਰਾਉਣਾ ਨਾ ਕਰਕੇ।
ਫਿਰ ਉਹ ਚਮਚਾ ਬਾਹਰ ਰੱਖੀ, ਚੰਗਾ ਪੁੱਤ।
ਹਾਂ।
ਹੂੰ, ਆਹੋ, ਇੱਕ ਦੂਜੇ ਦਾ ਐਂ ਕਰਾ ਦਿਓ ਮੂੰਹ ਮਿੱਠਾ।
ਬਸ।
ਬਸ ਉਹਨਾਂ ਨਾਲ ਚੁੱਪ ਚੱਲ। ਆਈ ਲਾ
ਪਲੇਟ ਲੈ ਆਓ।
ਅੜੀ ਵੀ
ਵਿਚਾਰੇ ਦੇ ਮੱਥੇ ਚ ਲਾਤਾ।
ਚੱਲ ਕੋਈ ਨੀ। ਆਹੋ, ਆ ਜਾ।
ਹਰਪਾਲ, ਉਹ ਉਹ ਪਲੇਟਾਂ ਕਿੱਥੇ ਰੱਖ?
ਲਿਆ।
ਅੰਦਰ ਹੀ ਰੱਖਿਆ ਉੱਥੇ।
ਮੈਂ ਲੈ।
ਤੇ ਪਹਿਲਾਂ ਗੂਠਾ ਤੁੰਨ ਲੈਂਦਾ।
ਸਾਹਮਣੇ ਦੇਖਿਓ,
ਕੇਕ ਲਾ ਦੇ ਇਹਨੂੰ।
ਇੱਥੇ ਦੇਖੋ ਵਿਰਾਜ, ਵਿਰਾਜ।
ਵਿਰਾਜ, ਚਾ ਚਾ ਚਾ। ਉਹ ਵਿਰਾਜ ਨੂੰ ਮੈਨੂੰ ਫੜਾਓ ਪਹਿਲਾਂ। ਆ
ਸਹੀ ਹੈ, ਸਹੀ ਹੈ, ਸਹੀ ਹੈ।
ਸਾਰੇ ਹੱਥ ਨੂੰ ਹੀ।
ਟਿਸ਼ੂ ਨਹੀਂ ਲਿਆਂਦੇ ਆ ਆਪਣੇ। ਕੇਕ ਦਾ ਸੈਂਟਰ ਜਿਹਾ ਬਣਦਾ ਹੈ।
ਹਾਂ।
ਓਏ, ਕੇਕ ਆਪਾਂ ਐਂ ਕਰ ਦਿੰਦੇ ਆ।
ਆਹੋ।
ਟੇਬਲ ਕਰ ਲਓ ਇਹਨੂੰ ਜਾਂ ਫਿਰ ਮਾਸਾ।
ਪ੍ਰਿਆ ਪਾਸੇ ਜੀ ਕਰਦੇ ਆ।
ਕੇਕ ਲਿਆਉਣਾ ਸੀਗਾ।
ਚਲੋ ਕਰਾਓ ਮੂੰਹ ਮਿੱਠਾ ਸਾਰੇ।
ਮਿੱਠਾ ਕਰੋ ਚਾਚਾ।
ਆਹੋ ਆਹੋ। ਉਹ ਫੜਾ ਦੂ ਆਪ।
ਆ ਲੈ ਲਓ।
ਨਹੀਂ ਆ।
ਸਹੀ ਟਾਈਮ ਤੇ ਆਪਾਂ ਇੱਥੇ ਸੀਗੇ ਯਾਰ ਕੀ ਹਨਾ, ਸੁਖਪ੍ਰੀਤ ਦੇ ਬਰਥਡੇ ਤੇ।
ਨਹੀਂ ਰਹਿਣ ਦੋ ਚਾਚਾ, ਇਹ ਕੱਪੜੇ ਲੱਭਣ ਇਹਨੇ ਲਵੇੜ ਹੀ ਲੈਣਾ।
ਆਜੋ।
ਮਾੜਾ ਜਿਹਾ ਲਾ ਲਓ, ਮਾੜਾ ਜਿਹਾ ਮੂੰਹ ਨੂੰ।
ਮਾੜਾ ਜਿਹਾ ਲਾ ਲਓ।
ਆਜੋ ਨਾ।
ਲੈ ਪਾ ਕੇ ਦੇ ਦੇ ਮਨ ਪਾਓ ਭਾਬੀ ਪਾ ਦੇ।
ਪੌਣੇ ਪੌਣੇ
ਮਨਦੀਪ ਮੂੰਹ ਮਿੱਠਾ ਕਰ ਲਓ ਨਾ। ਫੋਟੋ ਕਰਨੀ, ਆਇਓ ਸਾਰੇ ਜਾਣੇ।
ਸਾਰੇ ਜਾਣੇ ਖੜ ਜਾਓ, ਸਾਰੇ ਖੜ ਜੀਏ।
ਆਇਓ ਸਾਰੇ ਜਾਣੇ।
ਚਿਹਰਾ ਪਾਸੇ ਕਰਦੀ ਹੈ ਨਾ।
ਹੂੰ
ਆਹੋ, ਸਾਰੇ ਜਾਣੇ ਖੜ ਕੇ ਲੋ। ਮੈਂ ਉਧਰਲੇ ਬੰਨੇ ਖੜ ਜਾਣਾ ਬੰਦਾ।
ਆਹੋ
ਇੱਥੇ ਵਿੱਚ ਕਰ ਲਓ ਫਿਰ।
ਖੜ ਜਾਓ, ਖੜ ਜਾਓ ਬੀਬੀ, ਚਲੋ। ਕੋਈ ਨਹੀਂ ਕੋਈ ਨਹੀਂ, ਖੜੋ, ਪਾਸੇ ਕਰ ਦਿੰਨੇ ਆਪਾਂ।
ਇੱਥੇ ਮਾੜਾ ਜਿਹਾ ਪਾਸੇ ਆ। ਚਲੋ, ਕੈਮਰਾ ਮੇਰਾ ਚੱਲਦਾ ਪਿਆ ਫੋਟੋ ਲਈ, ਇੱਧਰ ਵੇਖਿਓ।
ਹੋਵੇ ਵਿਰਾਜ, ਵਿਰਾਜ।
ਵਿਰਾਜ, ਇੱਧਰ ਦੇਖਿਓ।
ਮੇਰਾ ਰਾਤ ਉੱਥੇ ਹੀ। ਲੈ ਹੁਣ ਮੇਰੀ ਆ ਫੜੀ ਨਾਲੇ ਫੋਟੋ।
ਹਾਂ, ਨਾਲ ਵੀਡੀਓ ਵੀ ਦੇ ਨਾਲ।
ਹਾਂ
ਹਾਂਜੀ, ਫੋਟੋ ਹੀ ਖਿੱਚੀ ਹੈ ਮੈਮ।
ਆ ਜਾਓ ਮੇਰੇ ਵੀ।
ਹਾਂਜੀ ਹਾਂਜੀ।
ਹੋਵੇ ਉਹ ਉਹ ਸ਼ੀਸ਼, ਉਹ ਸ਼ੀਸ਼।
ਦੋਨੇ ਫੋਨ ਸਿੱਧੇ ਰੱਖਣੇ।
ਓਏ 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 ਓਏ
ਮਨਦੀਪ, ਆਵਾਜ਼ ਮਾਰੀ ਵਿਰਾਜ ਨੂੰ।
ਰਾਜ
ਵਿਰਾਜ।
ਹੁਣ ਮਨਦੀਪ ਰਹਿ ਗਈ ਭਾਲ ਖਿੱਚ।
ਹਾਂ, ਵੀਡੀਓ ਵੀਡੀਓ ਬੰਦ ਕਰ ਲਈ ਮਾੜੀ।
ਵੀਡੀਓ ਰੋਕ ਲਾ।
ਓਏ
ਕਰੋ।
ਵਿਰਾਜ।
ਚਾਚਾ, ਤੂੰ ਫੋਟੋ, ਚਾਚਾ ਬੜਾ ਸਿੱਧੇ।
ਵੱਡਿਆ ਤੇ ਹੁਣ ਉਹ ਕੇਕ ਲਾ।
ਨਾ ਉਹਨਾਂ ਨੇ ਜਵਾਬ ਦਿੱਤਾ।
ਆਇਆ ਸੁਖਪ੍ਰੀਤ, ਮੂੰਹ ਮਿੱਠਾ ਕਰਾਉਣ ਵਾਲੇ ਆ ਜਾ। ਓਏ,
ਉਹ ਟਿੱਡੀ।
ਮੂੰਹ ਮਿੱਠਾ ਕਰਾ ਲਾ, ਆ ਜਾ।
ਮਨਦੀਪ ਕਰੀ ਫੋਟੋ।
ਖਰਾਬ ਨਾ ਕਰੋ ਪੁੱਤੂ, ਖਰਾਬ ਨਾ ਕਰੋ, ਖਰਾਬ ਨਾ ਕਰੋ।
ਓਏ, ਆ ਮੂੰਹ ਮਿੱਠਾ ਕਰ ਲਾ।
ਨਹੀਂ ਪੁੱਤ, ਐਵੇਂ ਨਹੀਂ ਕਰੀ ਆ, ਮੈਂ ਵੀ ਖਾਣੇ ਦੋਨਾਂ ਦੀ ਕਰਦੀ ਆ।
ਆਇਆ, ਨਾਲ ਦੀ ਨਾਲ ਤੂੰ ਵੀ ਕਰਾਈ ਚੱਲ। ਆ ਜਾ, ਆ ਜਾ, ਆ ਜਾ।
ਆਜੋ ਆਜੋ ਆਜੋ। ਮੰਮੀ, ਇੱਧਰ ਦੇਖ। ਆਜੋ।
ਚੱਲ ਮਨਦੀਪ, ਆ ਪਾ ਕੇ ਦਿਓ।
ਆ ਵੀ ਦਿੰਨੇ।
ਰਾਜ ਆ ਜਾ ਤੇ ਕਰ ਲਓ ਫੋਟੋ ਕਰ ਲਓ।
ਫੋਟੋ ਵਾਲੀ ਵੇਖੀਏ।
ਕਿਹਦੇ ਲਵੇ ਮੇਰੇ ਵੱਲ ਦੇਖੋ, ਮੈਂ ਫੋਟੋ ਕਰਦੀ ਆ।
ਰਾਜ, ਉੱਧਰ ਵੇਖ।
ਵਿਰਾਜ, ਵਿਰਾਜ, ਵਿਰਾਜ ਨਹੀਂ ਵੇਂਦਾ ਇਹਨੂੰ।
ਤੇ ਉਹ ਫਿਰ ਵੀਰਾ ਜੀ ਇੱਥੇ ਹੀ ਹੋਣਗੇ?
ਹਾਂਜੀ, ਉਹ ਕੋ- ਚਲੇ ਗਏ, ਕੁੜੀ ਪ੍ਰਾਹੁਣਾ ਕੱਲ ਚਲੇ ਗਏ।
ਅੱਛਾ।
ਹਾਂਜੀ, ਵੀਰ ਹੋਣੀ ਅਜੇ ਇੱਥੇ ਹੀ ਆ, ਉਹ ਹਲੇ ਰਹਿਣਗੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਆ ਗਈ ਗੱਡੀ, ਹੁਣ ਵਾਪਸ ਜਾਣ ਦੀਆਂ ਤਿਆਰੀਆਂ, ਜਾਣ ਨੂੰ ਜੀਅ ਨਹੀਂ ਕਰਦਾ।
ਚਲੋ ਮਹਾਰਾਜ ਭਾਈ।
ਹਾਂਜੀ।
ਹਾਂ।
ਉਹੀ ਨਾ।
ਆਪਦਾ ਘਰ ਪਰਿਵਾਰ ਛੱਡਣਾ ਬਹੁਤ ਔਖਾ।
ਆ ਬਹੁਤ।
ਹਾਂ, ਚਲੋ ਇਹਨੂੰ।
ਚੱਲ ਗੱਡੀ ਵਾਧੂ
ਹਾਂਜੀ ਹਾਂਜੀ, ਜਦੋਂ ਅਸੀਂ ਆਏ ਸੀ ਉਦੋਂ ਵੀ ਇਹੀ ਸੀ।
ਅੱਛਾ ਅੱਛਾ, ਠੀਕ।
ਹਾਂਜੀ, ਇਹੋ ਹੀ ਕੀਤੀ ਸੀ। ਫਿਰ ਹੁਣ ਸਮਾਨ ਵੀ, ਬੰਦੇ ਵੀ ਜ਼ਿਆਦੇ।
ਹਾਂ।
ਹਾਂਜੀ।
ਫਿਰ ਅਸੀਂ ਜਾਣੇ ਵੀ ਕਿੰਨੇ ਅਜੇ ਇੱਕ ਜਾਣਾ ਰਾਹ ਚੋਂ ਪਾਉਣਾ ਹੈ।
ਆ ਛੱਡ ਦੇ।
ਸਮਾਨ ਨੇ ਨਾਲੇ ਇਸ ਤਰ੍ਹਾਂ ਸਮਾਨ ਦੇਖਣ ਨੂੰ ਥੋੜਾ ਲੱਗਦਾ।
ਹੂੰ, ਕੋਈ ਨੀ ਕੋਈ ਨੀ, ਵਾਧੂ ਬਾਬੇ ਦੀ ਕਿਰਪਾ ਨਾਲ ਲੰਘ ਜਾਣਾ ਸਾਰਾ ਕੁਛ। ਹੁਣ ਇਹਨਾਂ 'ਚ ਉਹ ਜਿਹੜਾ ਟੁੱਟਣ ਵਾਲੀ ਚੀਜ਼ ਆ, ਉਹ ਤਾਂ ਆਪਣੇ ਹੱਥ 'ਚ ਹੀ ਆ।
ਸਾਰਿਆਂ ਨੂੰ ਜਿੰਦੀਆਂ ਲਾਤੀਆਂ ਨਾ।
ਸਾ
ਹੁਣ ਛੇਤੀ ਛੇਤੀ ਭਾਜੀ ਚੱਕਰ ਲਾਇਆ ਜੀ ਫਿਰ।
ਆਹੋ,
ਨਹੀਂ,
ਦਾਣੇ ਪਾਣੀ ਦੀ ਗੱਲ ਆ। ਤੁਸੀਂ ਵਿਆਹ ਕਰੋ ਗੁਰਪ੍ਰੀਤ ਦਾ।
ਅਸੀਂ ਅਸੀਂ ਹੁਣ ਵਿਆਹ ਰੱਖ ਲੈਣਾ ਛੇਤੀ ਫਿਰ।
ਹਾਂਜੀ ਹਾਂ, ਤੁਸੀਂ ਵਿਆਹ ਕਰੋ ਗੁਰਪ੍ਰੀਤ ਦਾ, ਹਨਾ? ਮੈਂ ਕਿਹਾ ਤੁਸੀਂ ਭਾਬੀਆਂ ਦੇ ਛੇਤੀ ਛੇਤੀ ਚੱਕਰ ਲਾਇਓ, ਮੈਂ ਤੁਸੀਂ ਗੁਰਪ੍ਰੀਤ ਦਾ ਵਿਆਹ ਰੱਖੋ ਤੇ ਫਿਰ ਅਸੀਂ ਹਾਂ ਉਨੀ ਛੇਤੀ ਆ ਜਾ।
ਪ੍ਰੀਤ ਨੂੰ ਲਾਨੇ ਆ।
ਹਾਂ,
ਨਹੀਂ, ਮੁੰਡੇ ਨੂੰ ਆਪਾਂ ਫੇਰ ਥਾਪਾ ਕਿਵੇਂ ਮਨਾ ਹੀ ਲੈਣਾ, ਦਾਲੇ ਹੋਏ ਆ।
ਜਿਵੇਂ ਮਨਪ੍ਰੀਤ ਉਦੋਂ ਖੜੇ ਕੀਤੇ ਸੀ ਆਉਂਦਿਆਂ ਹੋਇਆਂ ਤੋਂ ਟੈਚੀ ਨਾਲ ਵਿਚਾਲੇ।
ਨਹੀਂ, ਉਹ ਵੀ ਰੱਖਣਾ।
ਆਵੇ ਉਹਦੇ ਵਾਲੇ ਚ ਵੇਟ ਘੱਟ ਆ, ਉਹ ਅੰਟ ਉਹ ਨਾਨੀ ਵਾਲੇ ਚ ਵੇਟ ਘੱਟ ਆ। ਰੱਖਿਆ ਗਿਆ ਸਮਾਨ ਸਾਰਾ?
ਹਾਂ, ਫੜੋ ਫੜੋ ਫੜੋ। ਆ ਸਮਾਨ ਇਹਦਾ ਵੀਰਾ ਅੱਜ ਇੱਥੇ ਆ।
ਖੜੇ ਵੇਖਦੇ ਆ ਸਾਰੇ। ਭਾਵੇਂ ਇੱਧਰ ਦੀ ਮੋੜ ਲੈਂਦੇ ਹਨ, ਪਰ ਉੱਥੋਂ ਨਹੀਂ ਮੁੜਨੀ। ਰੱਖਿਆ ਗਿਆ ਸਮਾਨ ਸਮੂਨ ਸਾਰਾ?
ਹਾਂ, ਰੱਖਿਆ ਗਿਆ ਸਮਾਨ।
Okay okay. Waheguru, ਘਰ ਬਾਰ ਛੱਡਣੇ ਬਥੇਰੇ ਔਖੇ ਆ ਨਾ।
ਹੋਰ।
ਚੱਲ ਪਏ ਆਪਾਂ ਦਿੱਲੀ ਨੂੰ।
ਇੱਕ ਬੱਚੇ ਰਹੇ
ਜਾਣਗੇ।
ਹੂੰ ਹਾਂ, ਬਾਅਦ ਚ ਉਹਨਾਂ ਨੇ ਨਾ ਕੰਬਲ ਫੜਨਾ, ਉਹਨਾਂ ਨੇ ਮੰਗਾਉਣਾ ਵਾ।
ਥੋੜੀ ਚਿਰ ਹੋ ਜਾਂਗੇ ਪੁੱਤ, ਇੱਕ ਤਰ੍ਹਾਂ ਪਾਲਾ ਇਹਨੂੰ ਵੀਰ ਨੂੰ ਨਾਲ।
ਹਮ, ਇੱਥੇ ਹੋ ਜਾ ਤਾਂ ਕੋਈ ਨਾ, ਲੱਤਾਂ ਲਮਕਾ ਕੇ ਬਹਿਣਾ ਥੋੜਾ ਸੌਖਾ।
ਹਾਂ ਨਹੀਂ,
ਹਜੇ ਤਾਂ ਚੱਲ ਕੋਈ ਨਹੀਂ, ਹਜੇ ਤਾਂ ਥੋੜੀ ਵਾਟ ਹੀ ਆ।
ਅੱਜ ਤਾਂ ਥੋੜੀ ਫਿਰ ਗਾਂਹ ਬਹਿ ਜਾਂਗੇ।
ਹੂੰ ਗਾਂ ਹਾਂ ਹਾਂ,
ਤਦੇ ਤਾਂ ਮੈਂ ਚੱਪਲ ਪਾ ਕੇ ਆਈ ਸੀ, ਜੁੱਤੀ ਨਹੀਂ ਪਾਈ। ਜੁੱਤੀ 'ਚ ਪੈਰ ਸੁੱਜ ਫਿਰ ਤੁਰਿਆ ਨਹੀਂ ਜਾਂਦਾ।
ਸੁੱਜ ਜਾਂਦਾ ਫੇਰ ਪੈਂਦੀ ਨੀ ਬਾਅਦ ਚ ਜੇ ਲਾ ਦੇਈਏ ਇੱਕ ਵਾਰੀ।
ਹਾਂ, ਪੈਂਦੀ ਨਹੀਂ ਫਿਰ।
ਤੁਹਾਡੇ ਕਾਲੇ ਬੈਗ 'ਚ ਮੰਮਾ ਉਹ ਚੁੰਨੀ ਜੀ ਦਿਆ।
ਕਰ ਤਾਂ
ਆਲਣੇ ਭਾਂਡੇ ਮਿੱਟੀ ਦੇ ਕਿੰਨੇ ਸੋਹਣੇ, ਜੀ ਤਾਂ ਕਰਦਾ ਸਾਰਾ ਕੁਝ ਲੈ ਕੇ ਜਾਈਏ।
ਲਓ ਜੀ, ਰਹਿ ਤਾਂ ਗਏ ਆਪ ਭਲਾ।
ਨਿੱਕੇ ਨਿੱਕੇ ਕੁੰਡੇ ਆਏ ਆ, ਹਾਏ ਜਮਾਂ ਹੀ ਨਿੱਕੇ ਨਿੱਕੇ ਕੁੰਡੇ। ਇਹ ਵੀ ਖੇਡਾਂ ਹੀ ਆ ਇੱਕ ਹਿਸਾਬ ਦੀਆਂ।
ਉਹਦੇ ਲੱਛੋ
ਹਾਂ
ਮੈਂ ਕਿਹਾ ਆਖਰੀ ਗੇੜਾ ਵਾ ਮੇਰਾ ਤੇਰੇ ਨਾਲ ਪੱਲਾ।
ਹਾਂ, ਕਈ ਨਹੀਂ ਉਹ ਕਹਿ- ਹਾਂ ਵੀ ਰਹਿ ਗਿਆ ਰਹਿ ਗਿਆ, ਉੱਥੇ ਜਾ ਕੇ ਕਹੂੰਗੀਆਂ ਵੀ ਆਹ ਲਿਆਉਣਾ ਸੀ, ਉਹ ਲਿਆਉਣਾ ਸੀ।
ਕਾਨੂੰ ਭਾਈ ਤੂੰ ਆਂਦੀ
ਨਾਲੇ ਉਹ ਤਾਂ ਭਾਰ ਦੇ ਹਿਸਾਬ ਨਾਲ ਹੀ ਲੰਘਣਾ ਨਾ।
ਬਾਹਰ ਦੇ ਸਾਹ
ਹਾਂ, ਭਾਰ ਦੇ ਹਿਸਾਬ ਨਾਲ ਹੀ ਲੰਘਣਾ।
ਸ਼ਾਇਦ ਵੇਖ ਕੇ ਜੀ ਕਰਦਾ ਆ ਵੀ ਲੈ ਲਈਏ, ਆ ਵੀ ਲੈ ਲਈਏ, ਪਰ ਵੇਟ ਜਦੋਂ ਹੋ ਜਾਂਦਾ।
ਹਾਂ ਹਾਂਜੀ ਹਾਂਜੀ, ਉਹੀ ਨਾ। ਹਾਂ, ਵੇਟ ਜਦੋਂ ਹੋ ਜਾਂਦਾ। ਜੀਰੇ ਦੀਆਂ ਗਲੀਆਂ ਵੇਖ ਲਓ, ਕੈਸ਼ ਕਰ ਲਈਆਂ ਆਪਾਂ ਵਿੱਚ।
ਆਹੋ
ਹੂੰ,
ਜੇ ਜ਼ਿਆਦਾ ਲੰਘਦਾ ਹੋਵੇ ਤਾਂ ਆਪਣੇ ਵਰਗੇ ਦੋ ਦੀ।
ਛੋਟੀਆਂ ਛੋਟੀਆਂ ਸੀ ਹਜੇ, ਵੇਲੋ ਸਿੱਟੇ ਨਹੀਂ ਸੀ ਕੱਢੇ ਜਦੋਂ ਅਸੀਂ ਆਏ ਆ।
ਆਹੋ,
ਹਾਂ ਹਾਂ, ਤੇ ਹੁਣ ਪੱਕਣ ਤੇ ਆ ਗਈਆਂ ਜਦੋਂ ਅਸੀਂ ਵਾਪਸ ਚੱਲੇ ਆ।
ਸਹੀ ਗੱਲ।
ਢਾਈ ਪੌਣੇ ਤਿੰਨ ਮਹੀਨੇ ਹੋ ਗਏ
ਅੱਛਾ ਨਾ ਟਾਈਮ ਹੋ ਗਿਆ ਤਾਂ।
ਸਾਨੂੰ। ਹਾਂਜੀ, ਆਇਆਂ ਨੂੰ ਦਸ ਦਸ ਜਨਵਰੀ ਦੇ ਆਏ ਹਾਂ ਅਸੀਂ।
ਅੱਛਾ ਠੀਕ, ਚਲੋ ਹੁੰਦੇ ਆ ਫਿਰ ਕਿਤੇ ਬਾਨੇ ਨਾਲ ਹੀ ਹੈ।
ਹਾਂਜੀ ਹਾਂਜੀ, ਆ ਬਸ ਬਹਾਨੇ ਨਾਲ ਹੀ।
ਹਾਂ,
ਹਾਂ, ਏਦਾਂ ਹੀ ਆ। ਹੁਣ ਤਾਂ ਇੱਥੇ ਵੀ ਬਿਲਡਿੰਗਾਂ ਜਿਹੀਆਂ ਬਣਾਉਣ ਲੱਗ ਗਏ ਆ। ਦੇਖੋ ਹੁਣ ਕਦੋਂ ਆਉਂਦੇ ਆ, ਸਾਲ ਨੂੰ, ਦੋ ਸਾਲਾਂ ਨੂੰ। ਜਾਂਦੇ ਪਏ ਆਪਾਂ ਦਿੱਲੀ ਨੂੰ।
ਧੋਣ ਦੀ ਧੋਣ ਲੱਗ ਜਾਂਦੀ ਹੈ ਨਾ। ਧੋਣ ਲੱਗ ਜਾਂਦੀ ਹੈ। ਹਾਂ, ਨਾ ਧੋਣ ਦੀ ਮੈਨੂੰ ਆਇਆ ਨਾ ਧੋਣ ਦੇ ਲੱਗ।
ਟਮਾਟਰ ਤੇ ਹਾਂਜੀ ਹਾਂਜੀ। ਪਹਿਲਾਂ ਤਾਂ ਪੀਪੇ ਦੇ ਸੀਗੇ।
ਨਵੇਂ ਮਾਡਲ ਚ ਆਈਆਂ। ਹਾਂ, ਆਜੋ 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 ਆਜੋ।
ਨਵੀਂ ਗੱਡੀ ਲੈ ਲਈ ਜੋ
ਹਮ। ਆ ਫੜੋ ਖੁੰਡੀ,
ਆ ਆ ਲਿਆ ਪੁੱਤ,
ਖੁੰਡੀ ਫੜੋ।
ਲਿਆ ਪੁੱਤ।
ਇੱਧਰ ਪਰਲੀ ਸੀਟ ਤੇ ਹੋ ਜਾਓ, ਚੰਗੀ ਤਰ੍ਹਾਂ ਬਹਿ ਜਾਓ।
ਮੈਂ ਪਈ
ਆਈ ਰੱਖ ਦਈਏ ਟੈਚੀ ਹਨਾ। ਹਾਂਜੀ।
ਹਾਂਜੀ ਹਾਂ ਹਾਂ। ਮਸਤੂਆਣਾ ਗੁਰਦੁਆਰਾ ਸਾਹਿਬ ਅੱਗੇ ਅੱਗੇ ਗੇਟ ਆ ਹਨਾ?
ਹਾਂਜੀ, ਆਓ ਤੀ ਗੱਡੀ ਗੇਟ।
ਹਾਂ, ਆਹ ਸੀ ਗੇਟ। ਹਾਂ, ਅੱਗੇ ਵੀ ਇੱਕ ਦੋ ਵਾਰੀ ਲੰਘੇ ਆ ਅਸੀਂ ਇੱਥੋਂ ਦੀ।
ਹਾਂ ਹਾਂ, ਗੇਟ ਆ ਵੀ ਆ, ਉਧਰ ਦੀ ਵੀ ਹੈ, ਉਧਰ ਦੀ ਹੈ ਗੇਟ ਉਹ ਵੀ ਵੱਡਾ।
ਹਾਂ, ਇੱਕ ਵੱਡਾ ਗੇਟ ਨਹੀਂ ਇੱਥੇ? ਹਾਂ ਹਾਂ, ਉਹ ਉਧਰ।
ਹਾਂ, ਪਹਿਲਾਂ ਅਸੀਂ ਗੱਡੀ ਉੱਥੇ ਖੜਾ।
ਹਾਂ, ਆਵੇ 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 ਮਸਤੂਆਣਾ ਸਾਹਿਬ। ਹੂੰ, ਆਵੇ।
ਹਾਂ ਆ ਦੇ ਗੇਟ ਕਿਤੇ
ਹੂੰ, ਲੰਘੇ ਆਏ ਅੱਗੇ ਵੀ ਇੱਥੇ ਕਈ ਵਾਰੀ।
ਆ ਵੀ ਹੋਈ ਵੀ ਤੀ ਬਹੁਤ ਟਾਈਮ ਹੋ ਗਈ।
ਹੂੰ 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 ਹੂੰ।
ਆਏ ਨਹੀਂ, ਆਏ ਨਹੀਂ।
ਸੀ ਵਿਰਾਜ ਹੋਣੀ ਕੀ ਕਰਦੇ ਸੀ? ਲੋਲਾ ਪਾਉਂਦੇ ਸੀ।
ਵਿਰਾਜ ਹੋਣੀ ਮਗਰ ਸੀਟਾਂ ਚੈੱਕ ਕਰਦੇ।
ਆਹੋ ਆਹੋ, ਵਿਰਾਜ ਹੋਣੀ ਹੂਟੇ ਲੈਂਦੇ ਸੀ ਮਗਰ ਬੈਠੇ। ਆਹੋ ਆਹੋ।
ਇਹਦਾ ਵਿਰਾਜ।
ਹਾਂਜੀ ਵਿਰਾਜ।
ਹੂੰ ਹੂੰ।
ਵਿਰਾਜ।
ਤੁਹਾਨੂੰ ਕੀ ਲੱਗਾ? ਇਹਦਾ ਬੜਾ ਇਹਨੂੰ ਬਾਰੀ ਨੇ ਚੁੰਬੜਨ ਦਾ ਬੜਾ ਇਹਨੂੰ।
ਹਾਂ, ਆਹੋ।
ਵਿਰਾਜ ਵਿਰਾਜ ਨੇ ਜੂਸ ਪੀਣਾ? ਪਾਪਾ ਜੂਸ ਲੈਣ ਗਿਆ। ਹੂੰ, ਪਾਪਾ ਜੂਸ ਲੈਣ ਗਿਆ। ਪੀਣਾ ਰੋ ਪੀਣਾ ਵਿਰਾਜ ਨੇ? ਹਾਂ, ਉਹ ਉਹ ਵੀ ਪਾਪਾ ਖੜਾ, ਉਹ ਵੀ ਰੋਹ ਪੀਂਦੇ, ਕਢਾਉਂਦੇ ਪਏ ਰੋਹ। ਉਹ ਉਹ ਤਾਂ ਛੁੱਟੀ ਕਰਕੇ ਜਾ ਰਹੇ ਸੀ। ਹਾਂ, ਦੇਖ ਪੰਗੇ ਲੈਂਦਾ ਕਿੱਧਰ ਕਿੱਧਰ ਪੰਗੇ ਲੈਂਦਾ। ਹੁਣ ਲੱਗਾ ਪਤਾ। ਹਾਂ, ਆਵਾਜ਼ ਮਾਰਦੇ ਪਾਪੇ ਨੂੰ। ਉਨਕੇ ਬਰਫ ਬੁਰਫ ਨਾ ਪਾਇਓ।
ਹਾਂ,
ਜਸ ਵੀ ਮਾੜਾ ਜਿਹਾ ਕਹਿ ਕੇ ਆਈ। ਹਾਂ, ਕਿ ਬਰਫ ਨਾ ਪਾਇਓ। ਪੀਓ ਵੀ ਪੀਓ, ਰੋ ਪੀਓ। ਨਾਨੀ ਨੂੰ ਫੜਾ ਦੇ। ਬਾਈ ਲਈ ਆਉਂਦਾ ਡਰਾਈਵਰ। ਹਾਂਜੀ। ਆ ਅੱਛਾ, ਇਹ ਫੇਰ ਫੜ ਲਈ ਆ। ਡੈਡੀ ਆਪਦੇ ਨੂੰ ਫੜਾ ਦੇ।
ਫੜੋ ਤੁਸੀਂ ਤਾਂ ਫੜੋ।
ਲਿਆਓ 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 ਲਿਆਓ।
ਮੇਰੀ ਨਹੀਂ ਲਿਆ, ਇਹਦੇ ਤੋਂ ਧਿਆਨ ਨਾਲ ਰੱਖਿਓ।
ਜਾਣ ਜਾਣ ਕੇ ਕਰਦਾ ਹੈ।
ਹੂੰ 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 ਜਬ ਜਬ ਹਨੇਰਾ ਕਿੰਨਾ ਹਨੇਰਾ ਹੋ ਚੱਲਿਆ।
ਇਹ ਤਾਂ ਦਾਦਕਿਆਂ ਤੋਂ ਫਾਰਸੀ ਅੰਗਰੇਜ਼ੀ ਸਿੱਖਿਆ ਆ।
ਕੀ ਦਾਦਕਿਆਂ ਤੋਂ ਗੋਆ ਅੰਗਰੇਜ਼ੀ ਸਿੱਖਿਆ ਹੈ ਤਾਂ ਦਾਦਕੇ
ਮੈਂ ਤਾਂ ਆਪ ਕਹਿੰਦੀ ਇਹ ਤਾਂ ਬਾਵਾ ਅੰਗਰੇਜ਼ੀ ਸਿੱਖ ਕੇ ਆਇਆ।
ਡਬਲ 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 ਪਤਾ ਨਹੀਂ ਕੀ ਕੁਛ ਕਹੀ ਜਾਂਦਾ। ਅੱਜ ਹੀ ਲੱਗਿਆ ਇਹ ਐਂ ਕਰਨ ਆ ਦੱਬ ਦੱਬ ਵਾਲਾ ਤਾਂ।
ਲੱਗੂਗੇ ਪੁੱਤ ਹੁਣ ਬੋਲਣ।
ਹਾਂਜੀ,
ਸਾਲ ਦਾ ਹੋ ਗਿਆ ਰਾਜੇ?
ਨਹੀਂ, ਇਹਨੂੰ ਗਿਆਰਵਾਂ ਮਹੀਨਾ ਲੱਗਿਆ ਹੁਣ।
ਅੱਛਾ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਪਹੁੰਚ ਗਏ ਹਾਂ ਹਾਂਗਕਾਂਗ ਵਾਪਸ ਘਰੇ, ਤੇ ਖਲਾਰਾ ਬਹੁਤ ਜ਼ਿਆਦੇ। ਕੱਲ੍ਹ ਦਾ ਜਿੰਨਾ ਸਮਾਨ ਲੈ ਕੇ ਆਏ ਸਮੇਟਣ 'ਚ ਲੱਗੇ ਹੋਏ ਆ, ਹਜੇ ਵੀ ਬਹੁਤ ਪਿਆ। ਹਜੇ ਵਿਰਾਜ ਨੂੰ ਵੀ ਔਖਾ ਲੱਗਦਾ। ਵਿਰਾਜ, ਕਿੱਥੋਂ ਆਏ ਤੁਸੀਂ?
ਵੀ ਰਾਜ ਦੇਖਦਾ ਹੈ।
ਵਿਰਾਜ, ਕਿੱਥੋਂ ਆਏ ਤੁਸੀਂ? ਇੰਡੀਆ ਤੋਂ ਆਏ ਆ? ਹੈਂ, ਕਿੱਥੋਂ ਆਏ ਸੀ? ਕਿੱਥੋਂ ਆਏ ਸੀ? ਉਹ ਚਾਚੂ ਕਿੱਥੇ ਆ? ਮਾਮੀ ਕਿੱਥੇ ਆ? ਕਿੱਥੇ ਮਾਮੀ, ਚਾਚੂ ਕਿੱਥੇ ਆ? ਹੈਂ, ਕੋਈ ਪਤਾ ਨਹੀਂ। ਹਜੇ ਵੇਖਦਾ ਹੈ, ਖਲਾਰਾ ਹਜੇ ਕਾਫੀ ਪਿਆ, ਸੈੱਟ ਕਰੀ ਜਾਂਦੇ। ਹੈਂਡ ਕੈਰੀ ਰਹਿ ਗਏ, ਹੈਂਡ ਕੈਰੀਆਂ ਦਾ ਖਲਾਰਾ ਹਜੇ ਪਾਇਆ ਨਹੀਂ, ਵੱਡੇ ਵੱਡੇ ਸਾਂਭ ਲਏ, ਧੋਣ ਵਾਲੇ ਕੱਢ ਕੱਢ ਰੱਖੀ ਜਾਂਦੇ ਆ। ਵਿਰਾਜ ਸਿੰਘ, ਹਾਂਜੀ, ਮਾਮੀ ਨੂੰ ਮਾਮੀ ਨੂੰ ਸਤਿ ਸ਼੍ਰੀ ਅਕਾਲ ਕਰ ਦੇ। ਹਾਂ, ਮਾਮੀ ਨੂੰ ਸਤਿ ਸ਼੍ਰੀ ਅਕਾਲ ਕਰ ਦੇ। ਹਾਂ ਕਰ ਦੇ ਕਿ ਮਾਮੀ ਮੈਂ ਮਿਸ ਕਰਦਾ ਤੁਹਾਨੂੰ। ਹਾਂਜੀ, ਹਾਂ, ਚਾਚੂ ਨੂੰ।
ਚਲੋ ਚਲੋ।
ਉਹ ਸੁਖਪ੍ਰੀਤ ਆ ਗਿਆ, ਉਹ ਸੁਖਪ੍ਰੀਤ ਆ ਗਿਆ। ਸੁਖਪ੍ਰੀਤ ਵੇਖੀ ਹੱਸਦਾ ਸੁਖਪ੍ਰੀਤ। ਸੁਖਪ੍ਰੀਤ, ਚੱਕੀ ਵਿਰਾਜ ਨੂੰ। ਹਾਂ, ਲੈ ਲੈ, ਉਹ ਨਾਨੀ ਆ ਗਈ ਤੇਰੀ, ਉਹ ਨਾਨੀ ਆ ਗਈ, ਉਹ ਵੇ ਨਾਨੀ ਆ ਗਈ। ਪਰਮਜੀਤ, ਪਰਮਜੀਤ, ਫੜੀ ਵਿਰਾਜ ਨੂੰ। ਹਾਂ, ਲੈ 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 ਲੈ, ਇੱਥੇ ਇੱਥੇ। ਮਨਦੀਪ, ਉਹ ਮਨਦੀਪ ਆ ਗਈ, ਮਾਮੀ ਆ ਗਈ, ਉਹ ਵੀ ਮਾਮੀ ਆ ਗਈ। ਹਾਂ ਸੁਖਪ੍ਰੀਤ, ਹਾਂ ਸੁਖਪ੍ਰੀਤ ਕਿੱਥੇ ਆ? ਉਹ ਵੀ ਆ ਗਿਆ, ਉਹ ਵੀ ਆ ਗਿਆ ਸੁਖਪ੍ਰੀਤ। ਹਾਂ, ਹਜੇ ਤਾਂ ਕਰਤਾ ਥਾਂ ਵੀ ਇਹਨੂੰ ਭੀੜਾ ਲੱਗ ਰਿਹਾ, ਖਲਾਰਾ ਵੀ ਬਹੁਤ ਆ। ਹੌਲੀ ਹੌਲੀ ਕਹਿ ਖਲਾਰਾ ਚੱਕਾਂਗੇ। ਹਾਂਜੀ ਹਾਂਜੀ ਹਾਂਜੀ। ਮਾਮੀ ਕਹਿੰਦੀ ਨਾ ਕੱਲ, ਕਹਿੰਦੀ ਅਸੀਂ ਤਾਂ ਸੁੰਨੇ ਜਿਹੇ ਹੋਏ ਬੈਠੇ ਆਂ, ਵਿਰਾਜ ਚੱਲ ਗਿਆ। ਆਹੋ, ਕਹਿੰਦੀ ਜੀ ਨਹੀਂ ਲੱਗਣ ਡਿਆ ਤਾਈ ਜੀ ਸਾਡਾ। ਹਾਂਜੀ।